ਪਟਵਾਰੀ ਸੀ, ਉਹ ਗਏ ਸੀ ਮੁਜ਼ੱਫਰਪੁਰਾ ਦੇ ਵਿੱਚ, ਉਹਨਾਂ ਨਾਲ ਬਦਸਲੂਕੀ ਕੀਤੀ, ਤੁਸੀਂ ਕੰਪਲੇਂਟ ਵੀ ਕੀਤੀ ਹੈ, ਉਹ ਕੀ ਮਾਮਲਾ ਹੈ ਸਰ? ਥੋੜਾ ਜਿਹਾ ਉਹਦੇ ਬਾਰੇ ਦੱਸ ਦਿਓ, ਕੀ ਕਾਰਵਾਈ ਕੀਤੀ ਜਾਵੇ?
ਆਹੀ ਬਦਸਲੂਕੀ ਕੀਤੀ।
ਕਿੰਨਾਂ ਨੇ ਕੀਤੀ, ਕਿਉਂ ਕੀਤੀ?
ਕਿੰਨਾ ਲੋਕਾਂ ਸੀ ਸਰ, ਪਤਾ ਲੱਗਾ ਕੁਛ?
ਕਿਸਾਨਾਂ ਵੱਲੋਂ ਹੋਈ ਹੈ ਕਿ ਕਿਹਦੇ ਵੱਲੋਂ ਹੋਈ ਹੈ?
ਕਿਉਂ ਕੀਤੀ? ਉਹ ਸਟਬਲ ਬਰਨਿੰਗ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ, ਬਸ ਇੰਨਾ ਹੀ ਮਸਲਾ।
ਠੀਕ ਹੈ ਸਰ, ਕੰਪਲੇਂਟ ਕੀਤੀ ਗਈ ਹੈ ਜੀ?
ਤੇ ਸਟਬਲ ਬਰਨਿੰਗ ਅਜੇ ਵੀ ਹੁੰਦੀ ਸਰ।
ਕੰਪਲੇਂਟ ਕੀਤੀ, ਸਟਾਫ ਨੇ ਕੰਪਲੇਂਟ ਕੀਤੀ, ਪੁਲਿਸ ਐਕਸ਼ਨ ਲੈ ਰਹੀ ਹੈ।
ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਸਟਬਲ ਬਰਨਿੰਗ ਨਾ ਕੀਤੀ ਜਾਵੇ।
ਸਰ, ਲੱਗਦਾ ਹੈ ਕਿ ਸਰਕਾਰੀ ਜਿਹੜਾ ਡਿਊਟੀ ਦੇ ਵਿੱਚ ਵਿਘਨ ਪਾਈ ਹੈ ਉਹਨਾਂ ਲੋਕਾਂ ਨੇ?
ਨੈਚੁਰਲੀ ਜੀ, ਇਹ ਤੇ ਐਪਰੈਂਟ ਹੀ ਹੈ।
ਕਿਉਂਕਿ ਸਰਕਾਰ ਵੱਲੋਂ ਸਖਤੀ ਕੀਤੀ ਗਈ ਹੈ ਕਿ ਨਾ ਅਪੀਲ ਕੀਤੀ ਗਈ ਹੈ ਕਿ ਨਾ ਅੱਗ ਲਾਈ ਜਾਵੇ।
ਜੀ ਜੀ।
ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ ਕਿਸਾਨਾਂ ਨੂੰ, ਕੀ ਅਪੀਲ ਕਰਨਾ ਚਾਹੁੰਦੇ
ਕਿਸਾਨਾਂ ਨੂੰ ਤਾਂ ਅਪੀਲ ਕਰ ਰਹੇ ਹਾਂ ਅਸੀਂ, ਤੇ ਐਗਰੀਕਲਚਰਲ ਐਕਸਟੈਂਸ਼ਨ ਫਾਰਮਸ ਵੀ ਲਗਾ ਰਹੇ ਹਾਂ। ਕੱਲ ਵੀ ਮੈਂ ਕੜਿਆਲ ਦੇ ਵਿੱਚ ਸੀਗਾ, ਉਸ ਤੋਂ ਪਹਿਲਾਂ ਜੱਸੜਵਾਲ ਦੇ ਵਿੱਚ ਸੀਗਾ। ਲੋਕਾਂ ਨੂੰ ਇਹੀ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੇ ਹਿੱਤ ਵਿੱਚ ਹੀ ਹੈ ਇਹ, ਸਰਕਾਰ ਕੋਈ ਉਹਨਾਂ ਤੇ ਥੋਪ ਨਹੀਂ ਰਹੀ। ਇਹ ਥੋੜਾ ਜਿਹਾ ਲੌਂਗ ਟਰਮ ਦੇ ਵਿੱਚ ਸੋਚਣ ਤੇ ਪੰਜਾਬ ਦੇ ਹਿੱਤ ਵਿੱਚ ਹੈ। ਬਹੁਤ ਸਾਰੀ ਲੋਕਾਂ ਨੂੰ ਮਿਸਕਨਸੈਪਸ਼ਨਸ ਹੈਗੀਆਂ ਕਿ ਉਹਨਾਂ ਤੇ ਥੋਪਿਆ ਜਾ ਰਿਹਾ ਹੈ। ਇਹ ਕੋਈ ਅੰਗਰੇਜ਼ਾਂ ਦੀ ਹਕੂਮਤ ਨਹੀਂ, ਅਫਸਰ ਵੀ ਸਾਡੇ ਹੈ, ਲੀਡਰ ਵੀ ਸਾਡੇ ਹੈ, ਨੀਤੀ ਬਣਾਉਣ ਵਾਲੇ ਵੀ ਸਾਡੇ ਹੈ, ਲਾਗੂ ਕਰਨ ਵਾਲੇ ਵੀ ਤੁਹਾਡੇ ਵਿੱਚੋਂ ਹੀ ਹੈ, ਸਾਡੇ ਘਰਾਂ ਦੇ ਵਿੱਚੋਂ ਹੀ ਹੈ ਸਾਰੇ। ਇਸ ਪਿੱਛੇ ਜੋ ਵੀ ਉਹ ਕਰ ਰਹੇ ਆ, ਸਾਰੇ ਪੰਜਾਬ ਦੇ ਹਿੱਤ ਵਾਸਤੇ ਕਰ ਰਹੇ ਹੈ। ਤੇ ਇਸ ਪਿੱਛੇ ਜੋ ਵੀ ਉਪਰਾਲੇ, ਇੱਕ ਤਾਂ ਇਨ ਸਿਟੂ ਮੈਨੇਜਮੈਂਟ ਹੈ, ਉਹਨੂੰ ਵਿੱਚ ਵਾਹਿਆ ਜਾਵੇ, ਜੇ ਨਹੀਂ ਪੋਸੀਬਲ ਤੇ ਐਕਸ ਸਿਟੂ ਮੈਨੇਜਮੈਂਟ ਹੈ, ਉਹਦੇ ਵਾਸਤੇ ਡਿਪਾਰਟਮੈਂਟ ਮਸ਼ੀਨਰੀ ਮੁਹੱਈਆ ਕਰਵਾ ਰਿਹਾ ਹੈ। ਸੋ ਮਹਿਕਮੇ ਦੇ ਸਹਿਯੋਗ ਦੇ ਨਾਲ ਇਹਨੂੰ ਪਰਾਲੀ ਨੂੰ ਸਾੜੀਏ ਨਾ। ਮੈਂ ਨਿੱਜੀ ਤੁਹਾਨੂੰ ਵਾਕਿਆ ਦੱਸ ਦਿੰਦਾ, ਮੈਂ ਭੁਲੱਥ ਪੋਸਟਡ ਸੀਗਾ, ਮੈਂ ਖੁਦ ਅੱਖੀਂ ਦੇਖਿਆ ਹੋਇਆ ਹੈ, ਇੱਕ ਬਾਈਕ ਅਚਾਨਕ ਦੋਵੇਂ ਪਾਸੇ ਪਰਾਲੀਆਂ ਦੇ ਵਿੱਚੋਂ ਧੂਏ ਦੀ ਐਸੀ ਲਪੇਟ ਦੇ ਵਿੱਚ ਆਈ ਕਿ ਉਹ ਬੰਦੇ ਦੀ ਮਸਾਂ ਹੀ ਜਾਨ ਬਚੀ। ਸੋ ਇਹ ਚੀਜ਼ ਆਪਾਂ ਇਹ ਨਾ ਸਮਝੀਏ ਕਿ ਦਿੱਲੀ ਧੂੰਆਂ ਜਾਣਾ, ਦਿੱਲੀ ਦੇ ਧੂੰਆਂ ਲਈ ਛੱਡੀਏ, ਆਪਾਂ ਆਪਣਾ ਆਪਣਾ ਦੇਖੀਏ ਕਿ ਸਾਡੇ ਪੰਜਾਬ ਦਾ ਕੀ ਬਣ ਰਿਹਾ। ਸੋ ਇਹੀ ਚੀਜ਼ਾਂ ਲਈ ਜਾਗਰੂਕ ਕਰ ਰਹੇ ਲੋਕਾਂ ਨੂੰ।
ਇੱਥੇ ਵੀ ਕਈ ਜਾਨਾਂ ਜਾ ਚੁੱਕੀਆਂ ਨੇ, ਇੱਥੇ ਵੀ ਕਈ ਜਾਨਾਂ ਜਾ ਚੁੱਕੀਆਂ।
ਮੈਂ ਤੇ ਨਿੱਜੀ ਵਾਕਿਆ ਜੋ ਦੱਸ ਰਿਹਾ ਕਈ ਤਾਂ।
ਸਰ? ਇਨਸੀਡੈਂਟ ਕੀ ਹੋਇਆ ਪੂਰਾ, ਕੋਈ ਮਿਲੀ ਤੁਹਾਨੂੰ ਰਿਪੋਰਟ ਆ ਸਰ?
ਮੈਂ ਰਿਪੋਰਟ ਐਨੀ ਹੋਇਆ ਸਰਦਾਰ ਜੀ ਕਿ ਉੱਥੇ ਸਟਬਲ ਬਰਨਿੰਗ ਕਰ ਰਹੇ ਸੀ, ਸਟਾਫ ਨੇ ਜਾ ਕੇ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਬਦਸਲੂਕੀ ਕੀਤੀ, ਬਦਕਲਾਮੀ ਵੀ ਕੀਤੀ, ਉਹਦੇ ਲਈ ਰਿਪੋਰਟ ਕਰਤਾ। ਅਸੀਂ ਤੇ as per strictly framework of law ਚੱਲਣਾ ਵਾ। ਠੀਕ ਹੈ, ਹਾਂਜੀ,
ਠੀਕ ਹੈ, ਪੁਲਿਸ ਨੂੰ ਕੰਪਲੇਂਟ ਕੀਤੀ ਹੈ? ਠੀਕ ਠੀਕ
ਠੀਕ, thank you.
thank you.
ਤੁਹਾਡੇ ਜਿਹੜੇ ਪਟਵਾਰੀ ਸੀ, ਉਹ ਗਏ ਸੀ ਮੁਜ਼ੱਫਰਪੁਰਾ ਦੇ ਵਿੱਚ, ਉਹਨਾਂ ਨਾਲ ਬਦਸਲੂਕੀ ਕੀਤੀ, ਤੁਸੀਂ ਕੰਪਲੇਂਟ ਵੀ ਕੀਤੀ ਹੈ, ਉਹ ਕੀ ਮਾਮਲਾ?